ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ PEDAGOGY MOCK TEST ਦੀ ਇੱਕ ਲੜੀ ਮੈਂ ਸ਼ੁਰੂ ਕੀਤੀ ਹੈ, ਜਿਸ ਵਿੱਚ ਪੰਜਾਬੀ ਤੇ ਐਸਐਸਟੀ ਦਾ ਮੌਕ ਟੈਸਟ ਮੈਂ ਤੁਹਾਨੂੰ ਕਰਵਾ ਰਹੀ ਹਾਂ। ਪੰਜਾਬੀ ਦਾ ਮੌਕ ਟੈਸਟ ਨੰਬਰ ਚਾਰ, ਵਿਸ਼ਾ ਹੈ ਜੀ ਸੁਣਨਾ, listening, ਜੋ ਕਿ ਪੀਟੈਟ ਇੱਕ ਤੇ ਦੋ ਦੇ ਵਿਦਿਆਰਥੀਆਂ ਦੇ ਲਈ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਮਹੱਤਵਪੂਰਨ ਪ੍ਰਸ਼ਨ ਕਰਵਾਵਾਂਗੀ। ਭਾਸ਼ਾ ਸਿੱਖਿਆ ਦੇ ਕਿੰਨੇ ਪੱਧਰ ਹਨ, ਕਿੰਨੇ ਕੌਸ਼ਲ ਨੇ? ਚਾਰ, ਦੋ, ਪੰਜ ਜਾਂ ਛੇ? ਭਾਸ਼ਾ ਸਿੱਖਿਆ ਦੇ ਕਿੰਨੇ ਪੱਧਰ ਜਾਂ ਕਿੰਨੇ ਕੌਸ਼ਲ ਹਨ? ਚਾਰ ਆਪਸ਼ਨਸ ਦਿੱਤੀਆਂ ਨੇ, ਚਾਰ, ਦੋ, ਪੰਜ ਜਾਂ ਛੇ। ਅੱਜ ਦਾ ਟੌਪਿਕ ਹੈ ਜੀ ਸੁਣਨਾ। ਤਾਂ ਭਾਸ਼ਾ ਸਿੱਖਿਆ ਦੇ ਚਾਰ ਪੱਧਰ ਹਨ: ਸੁਣਨਾ, ਬੋਲਣਾ, ਲਿਖਣਾ ਤੇ ਪੜ੍ਹਨਾ। ਸੁਣਨਾ ਤੇ ਸਮਝਣਾ, ਬੋਲਣਾ, ਪੜ੍ਹਨਾ ਤੇ ਲਿਖਣਾ ਕਿਸ ਦੇ ਚਾਰ ਪੱਧਰ ਹਨ? ਭਾਸ਼ਾ ਵਿਗਿਆਨ ਦੇ, ਪੰਜਾਬੀ ਭਾਸ਼ਾ ਦੇ, ਭਾਸ਼ਾ ਸਿੱਖਿਆ ਦੇ, ਉਪਰੋਕਤ ਸਾਰੇ। ਸੁਣਨਾ ਤੇ ਸਮਝਣਾ, ਬੋਲਣਾ, ਪੜ੍ਹਨਾ ਤੇ ਲਿਖਣਾ, ਇਹ ਚਾਰ ਕੌਸ਼ਲ, ਚਾਰ ਪੱਧਰ ਕਿਸ ਦੇ ਹਨ? ਚਾਰ ਆਪਸ਼ਨਸ ਦਿੱਤੀਆਂ ਨੇ। ਚਾਰ ਆਪਸ਼ਨਸ ਚੋਂ ਆਪਸ਼ਨ ਹੈ ਜੀ ਭਾਸ਼ਾ ਸਿੱਖਿਆ ਦੇ ਇਹ ਚਾਰ ਕੌਸ਼ਲ ਜਾਂ ਚਾਰ ਪੱਧਰ ਹਨ। ਮੌਕ ਟੈਸਟ ਨੰਬਰ ਚਾਰ, ਪੰਜਾਬੀ PEDAGOGY, ਵਿਸ਼ਾ ਹੈ ਸੁਣਨਾ। ਭਾਸ਼ਾ ਸਿੱਖਿਆ ਵਿੱਚ ਸੁਣਨ ਤੋਂ ਕੀ ਭਾਵ ਹੈ? ਧਿਆਨ ਨਾਲ ਸੁਣ ਕੇ ਸਮਝਣਾ, ਧਿਆਨ ਨਾਲ ਸੁਣਨਾ, ਸਮਝਣਾ ਜਾਂ ਉਪਰੋਕਤ ਸਾਰੇ। ਭਾਸ਼ਾ ਸਿੱਖਿਆ ਵਿੱਚ ਸੁਣਨ ਕੌਸ਼ਲ ਤੋਂ ਕੀ ਭਾਵ ਹੈ? ਜੋ ਸਿੱਖਿਆ ਦਾ ਪਹਿਲਾ ਕੌਸ਼ਲ ਹੈ ਸੁਣਨਾ, ਉਸ ਤੋਂ ਕੀ ਭਾਵ ਨੇ? ਚਾਰ ਆਪਸ਼ਨਸ ਮੈਂ ਤੁਹਾਨੂੰ ਦਿੱਤੀਆਂ ਨੇ, ਚਾਰਾਂ ਚੋਂ ਇੱਕ ਸਹੀ ਆਪਸ਼ਨ ਚੁਣਦੇ ਹਾਂ, ਕਿਹੜਾ ਹੈ? ਤਾਂ ਸੁਣਨ ਤੋਂ ਕੀ ਭਾਵ ਹੈ? ਕਿਸੇ ਵੀ ਚੀਜ਼ ਨੂੰ ਧਿਆਨ ਨਾਲ ਸੁਣ ਕੇ ਸਮਝਣ ਨੂੰ ਸੁਣਨ ਕੌਸ਼ਲ ਕਿਹਾ ਜਾਂਦਾ ਹੈ। ਕੱਲਾ ਸੁਣਨਾ ਨਹੀਂ, ਸੁਣ ਕੇ ਸਮਝਣਾ। ਧਿਆਨ ਨਾਲ ਸੁਣਨਾ ਬੱਚੇ ਵਿੱਚ ਕਿਹੜਾ ਗੁਣ ਪੈਦਾ ਕਰਦਾ ਹੈ? ਇਕਾਗਰਤਾ, ਯਾਦ ਸ਼ਕਤੀ, ਤਰਕ ਜਾਂ ਸਮਝ। ਧਿਆਨ ਨਾਲ ਸੁਣਨਾ ਬੱਚੇ ਵਿੱਚ ਕਿਹੜਾ ਗੁਣ ਪੈਦਾ ਕਰਦਾ ਹੈ? ਇਕਾਗਰਤਾ, ਯਾਦ ਸ਼ਕਤੀ, ਤਰਕ ਜਾਂ ਸਮਝ। ਚਾਰ ਆਪਸ਼ਨਸ ਨੇ, ਚਾਰਾਂ ਚੋਂ ਆਪਾਂ ਇੱਕ ਸਹੀ ਆਪਸ਼ਨ ਦੇਖਦੇ ਹਾਂ ਕਿਹੜਾ ਆਉਂਦਾ ਹੈ ਜੀ।
ਕਿਸੇ ਵੀ ਚੀਜ਼ ਨੂੰ ਧਿਆਨ ਨਾਲ ਸੁਣਨਾ ਬੱਚੇ ਵਿੱਚ ਕਿਹੜਾ ਗੁਣ ਪੈਦਾ ਕਰਦਾ ਹੈ? ਇਕਾਗਰਤਾ ਦਾ ਗੁਣ ਪੈਦਾ ਕਰਦਾ ਹੈ। ਜੇ ਜੇਕਰ ਅਜੇ ਤੱਕ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਸੁਣਨਾ ਸਿੱਖਿਆ ਗ੍ਰਹਿਣ ਕਰਨ ਦਾ ਕਿਹੜਾ ਪੜਾਅ ਹੈ? ਪਹਿਲਾ, ਦੂਜਾ, ਤੀਜਾ, ਚੌਥਾ। ਸੁਣਨਾ ਸਿੱਖਿਆ ਗ੍ਰਹਿਣ ਕਰਨ ਦਾ ਕਿਹੜਾ ਪੜਾਅ ਹੈ? ਪਹਿਲਾ, ਦੂਜਾ, ਤੀਜਾ, ਚੌਥਾ। ਇੰਪੋਰਟੈਂਟ ਕੁਐਸਚਨ ਹੈ ਜੀ। ਤਾਂ ਦੇਖਦੇ ਹਾਂ ਕਿ ਕੁਐਸਚਨ ਨੰਬਰ ਪੰਜ ਦਾ ਉੱਤਰ ਹੈ ਜੀ ਪਹਿਲਾ। ਸੁਣਨਾ ਜੋ ਹੈ ਉਹ ਸਿੱਖਿਆ ਪ੍ਰਾਪਤੀ ਦਾ ਪਹਿਲਾ ਪੜਾਅ ਹੈ। ਪਹਿਲਾਂ ਬੱਚਾ ਸੁਣਦਾ ਹੈ, ਫਿਰ ਬੋਲਦਾ ਹੈ, ਫਿਰ ਪੜ੍ਹਦਾ ਹੈ, then ਲਿਖਦਾ ਹੈ। ਅਗਲਾ ਜੋ ਪ੍ਰਸ਼ਨ ਹੈ ਮੋਕ ਟੈਸਟ ਨੰਬਰ ਚਾਰ ਦਾ, ਸਮਝ, ਸ਼ੁੱਧ ਸੁਣਨਾ ਤੇ ਉਚਾਰਨ ਕਰਨਾ ਕਿਸ ਦੀਆਂ ਸ਼ਰਤਾਂ ਹਨ? ਸੁਣਨ, ਬੋਲਣ, ਲਿਖਣ, ਪੜ੍ਹਨ। ਸਮਝ, ਸ਼ੁੱਧ ਸੁਣਨਾ ਤੇ ਉਚਾਰਨ ਕਰਨਾ ਕਿਸ ਦੀਆਂ ਸ਼ਰਤਾਂ ਹਨ? ਚਾਰ ਕੌਸ਼ਲ ਨੇ ਭਾਸ਼ਾ ਦੇ, ਉਹਨਾਂ ਚਾਰਾਂ ਕੌਸ਼ਲਾਂ ਵਿੱਚੋਂ ਇਹ ਸ਼ਰਤਾਂ ਕਿਸ ਕੌਸ਼ਲ ਦੀਆਂ ਹਨ? ਤਾਂ ਇਸ ਦਾ ਸਹੀ ਉੱਤਰ ਆਪਾਂ ਦੇਖਦੇ ਹਾਂ। ਸਮਝ, ਸ਼ੁੱਧ ਸੁਣਨਾ ਤੇ ਉਚਾਰਨ ਕਰਨਾ ਸੁਣਨ ਦੀਆਂ ਸ਼ਰਤਾਂ ਹਨ। ਸੁਣਨਾ ਕੌਸ਼ਲ ਜੋ ਭਾਸ਼ਾ ਦਾ ਪਹਿਲਾ ਕੌਸ਼ਲ ਹੈ, ਉਸ ਨਾਲ ਸੰਬੰਧਿਤ ਮੋਕ ਟੈਸਟ ਮੈਂ ਤੁਹਾਨੂੰ ਅੱਜ ਕਰਵਾ ਰਹੀ ਹਾਂ। ਵਾਦ ਵਿਵਾਦ ਰਾਹੀਂ ਬੱਚੇ ਵਿੱਚ ਕਿਹੜਾ ਗੁਣ ਪੈਦਾ ਹੁੰਦਾ ਹੈ? ਤਰਕ ਦਾ, ਸਮਝ ਦਾ, ਸੁਣਨ ਦਾ, ਲਿਖਣ ਦਾ। ਵਾਦ ਵਿਵਾਦ, ਬਹਿਸ ਨਹੀਂ, ਵਾਦ ਵਿਵਾਦ, ਜਿਸ ਵਿੱਚ ਦਲੀਲ ਤੇ ਤਰਕ ਨਾਲ ਕੋਈ ਚੀਜ਼ ਦੱਸੀ ਜਾਂਦੀ ਹੈ, ਉਸ ਰਾਹੀਂ ਕਿਹੜਾ ਗੁਣ ਪੈਦਾ ਹੁੰਦਾ ਹੈ? ਤਰਕ ਦਾ, ਸਮਝ ਦਾ, ਸੁਣਨ ਦਾ, ਲਿਖਣ ਦਾ। ਤਾਂ ਇਸ ਦਾ ਸਹੀ ਉੱਤਰ ਦੇਖਦੇ ਹਾਂ ਕੀ ਆਂਦਾ ਹੈ। ਇਸ ਦਾ ਸਹੀ ਉੱਤਰ ਹੈ ਵਾਦ ਵਿਵਾਦ ਰਾਹੀਂ ਬੱਚੇ ਵਿੱਚ ਤਰਕ ਦਾ ਗੁਣ ਪੈਦਾ ਹੁੰਦਾ ਹੈ। ਤਰਕ ਕੀ ਹੁੰਦਾ ਹੈ? ਜਦੋਂ ਬੱਚਾ ਸਾਨੂੰ ਕੀ, ਕਿਉਂ, ਕਿਵੇਂ ਪੁੱਛਦਾ ਹੈ ਤਾਂ ਬੱਚੇ ਵਿੱਚ ਤਰਕ ਸ਼ਕਤੀ ਦਾ ਵਿਕਾਸ ਹੁੰਦਾ ਹੈ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਦਾ ਉਦੇਸ਼ ਘੱਟ ਸਮੇਂ 'ਚ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਦੇਣਾ ਹੈ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਪ੍ਰਾਚੀਨ ਸਮੇਂ ਭਾਰ ਪ੍ਰਾਚੀਨ ਸਮੇਂ ਸਿੱਖਿਆ ਦਾ ਆਧਾਰ ਕਿਹੜੀ ਕਿਰਿਆ ਸੀ? ਮੌਖਿਕ ਕਿਰਿਆ, ਲਿਖਿਤ ਕਿਰਿਆ, ਪੜ੍ਹਨ ਕਿਰਿਆ ਜਾਂ ਉਪਰੋਕਤ ਸਾਰੇ। ਪ੍ਰਾਚੀਨ ਸਮੇਂ ਜਦੋਂ ਸਿੱਖਿਆ ਦਿੱਤੀ ਜਾਂਦੀ ਸੀ ਗੁਰੂਕੁਲ 'ਚ, ਤਾਂ ਉਦੋਂ ਸਿੱਖਿਆ ਦਾ ਆਧਾਰ ਅਸੀਂ ਕਿਹੜੀ ਕਿਰਿਆ ਨੂੰ ਮੰਨਦੇ ਸੀ? ਮੌਖਿਕ, ਲਿਖਿਤ ਜਾਂ ਪੜ੍ਹਨ ਕਿਰਿਆ ਨੂੰ। ਚਾਰ ਆਪਸ਼ਨਸ ਦਿੱਤੇ ਨੇ, ਚਾਰਾਂ ਵਿੱਚੋਂ ਇੱਕ ਸਹੀ ਆਪਸ਼ਨ ਚੁਣਦੇ ਹਾਂ ਤਾਂ ਮੌਖਿਕ ਕਿਰਿਆ। ਗੁਰੂਕੁਲ ਦੇ ਵਿੱਚ ਜਦੋਂ ਸਿੱਖਿਆਰਥੀਆਂ ਨੂੰ ਸਿੱਖਿਆ ਦਿੱਤੀ ਜਾਂਦੀ ਸੀ ਤਾਂ ਮੌਖਿਕ ਸਿੱਖਿਆ ਦਿੱਤੀ ਜਾਂਦੀ ਸੀ।
ਕਮੈਂਟ ਬਾਕਸ ਵਿੱਚ ਜਾ ਕੇ ਤੁਸੀਂ ਜ਼ਰੂਰ ਦੱਸਣਾ ਹੈ ਕਿ ਮੇਰੇ ਦੁਆਰਾ ਕਰਾਇਆ ਗਿਆ ਇਹ ਜੋ ਮੌਕ ਟੈਸਟ ਦਾ ਉਪਰਾਲਾ ਹੈ, ਉਹ ਤੁਹਾਡੇ ਲਈ ਕਿੰਨਾ ਸਾਰਥਕ ਸਿੱਧ ਹੋ ਰਿਹਾ ਹੈ। ਛੋਟੇ ਬੱਚਿਆਂ ਵਿੱਚ ਸੁਣਨ ਕੌਸ਼ਲ ਪੈਦਾ ਕਰਨ ਲਈ ਕਿਹੜੇ ਸਹਾਇਕ ਸਾਧਨ ਵਰਤੇ ਜਾ ਸਕਦੇ ਹਨ, ਵਰਤੇ ਜਾਂਦੇ ਹਨ ਜਾਂ ਵਰਤੇ ਜਾ ਸਕਦੇ ਹਨ? ਗ੍ਰਾਮੋਫੋਨ, ਰੇਡੀਓ, ਟੇਪ ਰਿਕਾਰਡ ਜਾਂ ਉਪਰੋਕਤ ਸਾਰੇ। ਬੱਚੇ 'ਚ ਅਸੀਂ ਸੁਣਨ ਕੌਸ਼ਲ ਪੈਦਾ ਕਰਨਾ ਹੈ ਤਾਂ ਅਸੀਂ ਕਿਹੜੇ ਦ੍ਰਿਸ਼ਟੀ ਸਹਾਇਕ ਸਾਧਨ ਵਰਤ ਸਕਦੇ ਹਾਂ? ਚਾਰ ਆਪਸ਼ਨਸ ਮੈਂ ਤੁਹਾਨੂੰ ਦਿੱਤੀਆਂ ਨੇ। ਤਾਂ ਗ੍ਰਾਮੋਫੋਨ, ਰੇਡੀਓ, ਟੇਪ ਰਿਕਾਰਡ ਦੇ ਰਾਹੀਂ ਅਸੀਂ ਬੱਚੇ 'ਚ ਸੁਣਨ ਦਾ ਕੌਸ਼ਲ ਪੈਦਾ ਕਰ ਸਕਦੇ ਹਾਂ। ਅਗਲਾ ਪ੍ਰਸ਼ਨ ਮੌਕ ਟੈਸਟ ਨੰਬਰ ਚਾਰ ਦਾ, ਸੁਣਨ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਸ਼ਰਤ ਕਿਹੜੀ ਹੈ? ਪੜ੍ਹਨਾ, ਧਿਆਨ ਨਾਲ ਸੁਣਨਾ, ਸਮਝਣਾ, ਕੰਨਾਂ ਦਾ ਬੇਨੁਕਸ ਹੋਣਾ। ਸੁਣਨ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਸ਼ਰਤ ਕਿਹੜੀ ਹੈ? ਚਾਰ ਆਪਸ਼ਨਸ ਦਿੱਤੀਆਂ ਨੇ ਮੈਂ ਤੁਹਾਨੂੰ, ਚਾਰਾਂ ਚੋਂ ਇੱਕ ਸਹੀ ਆਪਸ਼ਨ ਤੇ ਕਲਿੱਕ ਕਰਦੇ ਹਾਂ। ਤਾਂ ਬੱਚੇ ਵਿੱਚ ਸੁਣਨ ਕੌਸ਼ਲ ਸਹੀ ਹੈ ਜਾਂ ਬੱਚਾ ਸਹੀ ਸੁਣਦਾ ਹੈ ਕਿ ਨਹੀਂ, ਇਸ ਦੇ ਲਈ ਜ਼ਰੂਰੀ ਸ਼ਰਤ ਕੀ ਹੈ? ਕੰਨਾਂ ਦਾ ਬੇਨੁਕਸ ਹੋਣਾ, ਭਾਵ ਬੱਚੇ ਨੂੰ ਉੱਚੀ ਨਾ ਸੁਣਦਾ ਹੋਵੇ, ਉਸਦੇ ਕੰਨ ਬੇਨੁਕਸ ਹੋਣ, ਤਾਂ ਹੀ ਬੱਚਾ ਸੁਣਨ ਕੌਸ਼ਲ ਦੇ ਰਾਹੀਂ ਕਿਸੇ ਵੀ ਚੀਜ਼ ਨੂੰ ਸੁਣ ਕੇ ਸਮਝ ਸਕਦਾ ਹੈ। ਬੱਚਾ ਸਕੂਲ ਵਿੱਚੋਂ ਕਿਹੜੇ ਕੌਸ਼ਲ ਭਾਸ਼ਾ ਬੱਚਾ ਸਕੂਲ ਵਿੱਚੋਂ ਕਿਹੜੇ ਭਾਸ਼ਾ ਕੌਸ਼ਲ ਸਿੱਖਦਾ ਹੈ? ਬੋਲਣਾ, ਪੜ੍ਹਨਾ, ਸੁਣਨਾ, ਸਮਝਣਾ, ਲਿਖਣਾ, ਸਮਝਣਾ, ਲਿਖਣਾ, ਪੜ੍ਹਨਾ। ਸਕੂਲ ਵਿੱਚੋਂ ਬੱਚੇ ਨੂੰ ਵੈਸੇ ਤਾਂ ਚਾਰ ਕੌਸ਼ਲ ਸਿਖਾਏ ਜਾਂਦੇ ਨੇ, ਲੇਕਿਨ ਸਾਡੇ ਸਕੂਲਾਂ 'ਚ ਦੋ ਹੀ ਕੌਸ਼ਲ ਬੱਚੇ ਨੂੰ ਸਿਖਾਏ ਜਾਂਦੇ ਨੇ। ਉਹ ਦੋ ਕੌਸ਼ਲ ਕਿਹੜੇ ਨੇ? ਲਿਖਣਾ ਅਤੇ ਪੜ੍ਹਨਾ। ਅਸੀਂ ਮੰਨਦੇ ਹਾਂ ਕਿ ਬੱਚਾ ਸੁਣਨ ਅਤੇ ਬੋਲਣ ਦਾ ਕੌਸ਼ਲ ਆਪਣੇ ਘਰ ਤੋਂ ਸਿੱਖ ਕੇ ਆਇਆ ਹੈ, ਇਸ ਕਰਕੇ ਅਸੀਂ ਬੱਚੇ ਨੂੰ ਲਿਖਣਾ ਅਤੇ ਪੜ੍ਹਨਾ ਸਿਖਾਉਂਦੇ ਹਾਂ। ਅਗਲਾ ਪ੍ਰਸ਼ਨ ਮੌਕ ਟੈਸਟ ਨੰਬਰ ਚਾਰ ਦਾ, ਬੱਚੇ ਦਾ ਭਾਸ਼ਾ ਗਿਆਨ ਆਰੰਭ ਹੁੰਦਾ ਹੈ ਕਿਸ ਤੋਂ? ਇੱਕ ਧੁਨੀ ਤੋਂ, ਇੱਕ ਅਰਥ ਤੋਂ, ਇੱਕ ਸ਼ਬਦ ਤੋਂ, ਇੱਕ ਵਾਕ ਤੋਂ। ਬੱਚੇ ਦਾ ਭਾਸ਼ਾ ਗਿਆਨ ਕਿਸ ਤੋਂ ਆਰੰਭ ਹੁੰਦਾ ਹੈ? ਬੱਚੇ ਦਾ ਭਾਸ਼ਾ ਗਿਆਨ ਕਿਸ ਤੋਂ ਆਰੰਭ ਹੁੰਦਾ ਹੈ? ਚਾਰ ਆਪਸ਼ਨਸ ਨੇ, ਤਾਂ ਚਾਰਾਂ ਚੋਂ ਇੱਕ ਸਹੀ ਆਪਸ਼ਨ ਦੇਖਦੇ ਹਾਂ ਜੀ।
ਕਿਸੇ ਵੀ ਭਾਸ਼ਾ ਦਾ ਗਿਆਨ, ਠੀਕ ਹੈ ਕਿ ਅਸੀਂ ਬੱਚੇ ਨੂੰ ਧੁਨੀਆਂ ਸਿਖਾਉਂਦੇ ਹਾਂ, ਲੇਕਿਨ ਧੁਨੀਆਂ ਤੋਂ ਬਾਅਦ ਬੱਚਾ ਇੱਕ ਸ਼ਬਦ ਤੋਂ ਆਪਣੀ ਭਾਸ਼ਾ ਦਾ ਗਿਆਨ ਸ਼ੁਰੂ ਕਰਦਾ ਹੈ। ਜਿਵੇਂ ਆਪਾਂ ਬੱਚੇ ਨੂੰ ਕਰਾਉਂਦੇ ਹਾਂ ਘਰ, ਮਟਰ, ਕਿਤਾਬ ਆਦਿ। ਸਿੱਖਣਾ ਬੱਚੇ ਦੀ ਕਿਹੜੀ ਪ੍ਰਕਿਰਿਆ ਹੈ? ਸਮਾਜਿਕ, ਵਿਅਕਤੀਗਤ, ਆਰਥਿਕ ਜਾਂ ਰਾਜਨੀਤਿਕ? ਸਿੱਖਣਾ ਬੱਚੇ ਦੀ ਕਿਹੜੀ ਪ੍ਰਕਿਰਿਆ ਹੈ? ਚਾਰ ਆਪਸ਼ਨਸ ਮੈਂ ਤੁਹਾਨੂੰ ਦਿੱਤੇ ਨੇ, ਚਾਰਾਂ ਚੋਂ ਇੱਕ ਸਹੀ ਆਪਸ਼ਨ ਤੇ ਆਪਾਂ ਕਲਿੱਕ ਕਰਦੇ ਹਾਂ ਤਾਂ ਉਸ ਦਾ ਸਹੀ ਉੱਤਰ ਦੇਖਦੇ ਹਾਂ ਜੀ ਕੀ ਆਏਗਾ। ਸਿੱਖਣਾ ਬੱਚੇ ਦੀ ਕਿਹੜੀ ਪ੍ਰਕਿਰਿਆ ਹੈ? ਤਾਂ ਇਸ ਦਾ ਸਹੀ ਉੱਤਰ ਹੈ ਜੀ ਵਿਅਕਤੀਗਤ ਪ੍ਰਕਿਰਿਆ ਹੈ, ਕਿਉਂਕਿ ਹਰ ਬੱਚੇ ਦਾ ਸਿੱਖਣ ਪੱਧਰ ਜੋ ਹੈ, ਆਈ ਕਿਊ ਜੋ ਹੈ, ਉਹ ਅਲੱਗ-ਅਲੱਗ ਹੁੰਦਾ ਹੈ। ਕੋਈ ਬੱਚਾ ਜਲਦੀ ਸਿੱਖਦਾ ਹੈ, ਕੋਈ ਬੱਚਾ ਦੇਰ ਨਾਲ ਸਿੱਖਦਾ ਹੈ, ਤਾਂ ਵਿਅਕਤੀਗਤ ਸਿੱਖਣਾ। ਜੋ ਸੁਣਿਆ ਜਾਏ ਉਸ ਨੂੰ ਪੂਰੀ ਤਰ੍ਹਾਂ ਸਮਝਣਾ ਚਾਹੀਦਾ ਹੈ, ਕਿਸ ਦੀ ਸ਼ਰਤ ਹੈ? ਪ੍ਰਭਾਵਸ਼ਾਲੀ ਸੁਣਨ ਦੀ, ਲਿਖਣ ਦੀ, ਪੜ੍ਹਨ ਦੀ, ਬੋਲਣ ਦੀ। ਜੋ ਸੁਣਿਆ ਜਾਏ ਉਸ ਨੂੰ ਪੂਰੀ ਤਰ੍ਹਾਂ ਸਮਝਣਾ ਚਾਹੀਦਾ ਹੈ। ਧਿਆਨ ਨਾਲ ਸੁਣ ਕੇ ਸਮਝਣਾ ਕਿਸ ਦੀ ਸ਼ਰਤ ਹੈ? ਚਾਰ ਆਪਸ਼ਨਸ ਨੇ, ਚਾਰਾਂ ਚੋਂ ਆਪਾਂ ਇੱਕ ਸਹੀ ਆਪਸ਼ਨ ਚੁਣਦੇ ਹਾਂ। ਇਹਨਾਂ ਚਾਰਾਂ ਚੋਂ ਸਹੀ ਆਪਸ਼ਨ ਕਿਹੜਾ ਹੈ ਜੀ? ਪ੍ਰਭਾਵਸ਼ਾਲੀ ਸੁਣਨਾ, ਸੁਣ ਕੇ ਸਮਝਣਾ ਜੋ ਹੈ ਉਹ ਪ੍ਰਭਾਵਸ਼ਾਲੀ ਸੁਣਨ ਦੀ ਸ਼ਰਤ ਹੈ ਜੀ। ਅਗਲਾ ਪ੍ਰਸ਼ਨ, ਮੌਕ ਟੈਸਟ ਨੰਬਰ ਚਾਰ, ਅੱਜ ਦਾ ਵਿਸ਼ਾ ਹੈ ਸੁਣਨਾ, listening. ਭਾਰਤੀ ਭਾਸ਼ਾਵਾਂ ਨੂੰ ਸੰਵਿਧਾਨ ਦੀ ਕਿਹੜੀ ਅਨੁਸੂਚੀ ਵਿੱਚ ਸ਼ਾਮਲ ਕੀਤਾ ਗਿਆ ਹੈ? ਦੂਜੀ, ਤੀਜੀ, ਅੱਠਵੀਂ ਜਾਂ ਚੌਥੀ? ਭਾਰਤੀ ਭਾਸ਼ਾਵਾਂ ਨੂੰ ਸੰਵਿਧਾਨ ਦੀ ਕਿਹੜੀ ਅਨੁਸੂਚੀ ਵਿੱਚ ਸ਼ਾਮਲ ਕੀਤਾ ਗਿਆ ਹੈ? ਚਾਰ ਆਪਸ਼ਨਸ ਨੇ, ਚਾਰਾਂ 'ਚ ਇੱਕ ਸਹੀ ਆਪਸ਼ਨ ਦੇਖਦੇ ਹਾਂ ਜੀ, ਕਿਹੜੀ ਅਨੁਸੂਚੀ ਜਿਹੜੀ ਭਾਸ਼ਾ ਨਾਲ ਸੰਬੰਧਿਤ ਹੈ? ਤਾਂ ਇਸ ਦਾ ਸਹੀ ਉੱਤਰ ਹੈ ਸੰਵਿਧਾਨ ਦੀ ਅੱਠਵੀਂ ਅਨੁਸੂਚੀ ਭਾਸ਼ਾ ਨਾਲ ਸੰਬੰਧਿਤ ਹੈ। ਕਮੈਂਟ ਬਾਕਸ ਜਾ ਕੇ ਜ਼ਰੂਰ ਦੱਸਿਆ ਕਰੋ ਕਿ ਮੇਰੇ ਦੁਆਰਾ ਜੋ ਉਪਰਾਲਾ ਕੀਤਾ ਜਾ ਰਿਹਾ ਹੈ, ਜੋ ਵੀਡੀਓ ਮੈਂ ਤੁਹਾਨੂੰ ਕਰਵਾ ਰਹੀ ਹਾਂ, ਵਿਸ਼ਾ ਕਰਵਾ ਰਹੀ ਹਾਂ, ਉਹ ਤੁਹਾਨੂੰ ਸਮਝ ਆਇਆ ਜਾਂ ਨਹੀਂ। ਸ਼ੁੱਧ ਉਚਾਰਨ ਲਈ ਬੱਚੇ ਨੂੰ ਕਿਸ ਚੀਜ਼ ਦਾ ਗਿਆਨ ਹੋਣਾ ਚਾਹੀਦਾ ਹੈ? ਵਾਕਬੋਧ ਦਾ, ਸ਼ਬਦ ਵਿਗਿਆਨ ਦਾ, ਅਰਥ ਵਿਗਿਆਨ ਦਾ ਜਾਂ ਧੁਨੀ ਵਿਗਿਆਨ ਦਾ? ਸ਼ੁੱਧ ਉਚਾਰਨ ਲਈ ਬੱਚੇ ਨੂੰ ਕਿਸ ਦਾ ਗਿਆਨ ਹੋਣਾ ਚਾਹੀਦਾ ਹੈ? ਵਾਕਬੋਧ, ਸ਼ਬਦ ਵਿਗਿਆਨ, ਅਰਥ ਵਿਗਿਆਨ ਜਾਂ ਧੁਨੀ ਵਿਗਿਆਨ?
ਹਾਂਜੀ, ਚਾਰ ਆਪਸ਼ਨਸ ਨੇ, ਚਾਰਾਂ ਚੋਂ ਇੱਕ ਸਹੀ ਆਪਸ਼ਨ ਚੁਣਦੇ ਹਾਂ। ਧੁਨੀਆਂ ਦੇ ਸ਼ੁੱਧ ਉਚਾਰਨ ਦੇ ਲਈ ਬੱਚੇ ਨੂੰ ਧੁਨੀ ਵਿਗਿਆਨ, ਕਿ ਹਰ ਧੁਨੀ ਦਾ ਉਚਾਰਨ ਕਿਵੇਂ ਕਰਨਾ ਹੈ, ਉਸ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਤਾਂ ਇਸ ਦਾ ਸਹੀ ਉੱਤਰ ਆਉਂਦਾ ਹੈ ਧੁਨੀ ਵਿਗਿਆਨ ਦਾ। ਬੱਚੇ ਵਿੱਚ ਸੁਣਨ ਦੀ ਯੋਗਤਾ ਪੈਦਾ ਕਰਨ ਲਈ ਕਿਹੜੀ ਕਿਰਿਆ ਵੱਧ ਮਹੱਤਵਪੂਰਨ ਹੈ? ਬੋਲ ਲਿਖਤ, ਡਿਕਟੇਸ਼ਨ, ਮਲਾਹ ਜਾਂ ਉਪਰੋਕਤ ਸਾਰੇ। ਬੱਚੇ ਵਿੱਚ ਸੁਣਨ ਦੀ ਯੋਗਤਾ ਪੈਦਾ ਕਰਨ ਲਈ ਕਿਹੜੀ ਕਿਰਿਆ ਵੱਧ ਮਹੱਤਵਪੂਰਨ ਹੈ? ਚਾਰ ਆਪਸ਼ਨਸ ਦਿੱਤੇ ਨੇ, ਚਾਰਾਂ ਚੋਂ ਸਹੀ ਕਿਹੜਾ ਹੈ ਉਹ ਆਪਸ਼ਨ ਕਲਿੱਕ ਕਰਦੇ ਹਾਂ। ਬੱਚੇ ਵਿੱਚ ਸੁਣਨ ਦੀ ਯੋਗਤਾ ਪੈਦਾ ਕਰਨ ਲਈ ਜੋ ਮਹੱਤਵਪੂਰਨ ਕਿਰਿਆ ਹੈ ਉਹ ਕਿਹੜੀ ਹੈ? ਬੋਲ ਲਿਖਤ, ਡਿਕਟੇਸ਼ਨ ਤੇ ਮਲਾਹ। ਡਿਕਟੇਸ਼ਨ ਇੰਗਲਿਸ਼ 'ਚ ਕਹਿੰਦੇ ਨੇ, ਬੋਲ ਲਿਖਤ ਨੂੰ ਮਲਾਹ ਵੀ ਕਿਹਾ ਜਾਂਦਾ ਹੈ। ਸੋ ਚੌਥਾ ਆਪਸ਼ਨ ਉਪਰੋਕਤ ਸਾਰੇ, ਉਹ ਸਹੀ ਆ ਜਾਏਗਾ। ਬੋਲ ਲਿਖਤ ਨੂੰ ਸਧਾਰਨ ਭਾਸ਼ਾ ਵਿੱਚ ਕੀ ਕਿਹਾ ਜਾਂਦਾ ਹੈ? ਡਿਕਟੇਸ਼ਨ, ਜ਼ਬਾਨੀ ਲਿਖਾਈ। ਆਪਸ਼ਨ ਫਿਰ ਇੱਕ ਵਾਰੀ ਆ ਗਿਆ ਡਿਕਟੇਸ਼ਨ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਬੋਲ ਲਿਖਤ ਨੂੰ ਸਧਾਰਨ ਭਾਸ਼ਾ ਵਿੱਚ ਆਪਾਂ ਕੀ ਕਹਿੰਦੇ ਹਾਂ? ਚਾਰ ਆਪਸ਼ਨਸ ਦਿੱਤੀਆਂ ਨੇ, ਚਾਰਾਂ 'ਚ ਇੱਕ ਸਹੀ ਕਲਿੱਕ ਕਰਦੇ ਹਾਂ ਜੀ। ਬੋਲ ਲਿਖਤ ਨੂੰ ਸਧਾਰਨ ਭਾਸ਼ਾ ਵਿੱਚ ਜ਼ੁਬਾਨੀ ਲਿਖਾਈ ਕਿਹਾ ਜਾਂਦਾ ਹੈ। ਬਿਲਕੁਲ ਸਹੀ ਹੈ ਜੇ ਕਿਸੇ ਨੇ ਇਹ ਆਪਸ਼ਨ ਦਿੱਤਾ ਹੈ। ਅਗਲਾ ਪ੍ਰਸ਼ਨ ਮੌਕ ਟੈਸਟ ਨੰਬਰ ਚਾਰ, ਵਿਸ਼ਾ ਹੈ ਸੁਣਨਾ, listening ਦਾ। ਅਗਲਾ ਪ੍ਰਸ਼ਨ ਦੇਖਦੇ ਹਾਂ। ਵਿਚਾਰਾਂ ਦਾ ਆਦਾਨ ਪ੍ਰਦਾਨ ਭਾਸ਼ਾ ਦੇ ਕਿਸ ਕੌਸ਼ਲ ਦੁਆਰਾ ਕੀਤਾ ਜਾਂਦਾ ਹੈ? ਵਿਚਾਰਾਂ ਦਾ ਆਦਾਨ ਪ੍ਰਦਾਨ ਭਾਸ਼ਾ ਦੇ ਕਿਸ ਕੌਸ਼ਲ ਦੁਆਰਾ ਕੀਤਾ ਜਾਂਦਾ ਹੈ? ਬੋਲਣ ਕੌਸ਼ਲ, ਪੜ੍ਹਨ ਕੌਸ਼ਲ, ਲਿਖਣ ਕੌਸ਼ਲ, ਸੁਣਨ ਤੇ ਸਮਝਣ ਕੌਸ਼ਲ। ਵਿਚਾਰਾਂ ਦਾ ਆਦਾਨ ਪ੍ਰਦਾਨ ਕਰਨਾ ਹੈ, ਤੁਸੀਂ ਆਪਣੀ ਗੱਲ ਮੈਨੂੰ ਪਹੁੰਚਾਉਣੀ ਹੈ, ਮੈਂ ਆਪਣੇ ਵਿਚਾਰ ਤੁਹਾਡੇ ਤੱਕ ਪਹੁੰਚਾਉਣੇ ਹਨ। ਭਾਸ਼ਾ ਦਾ ਕਿਹੜਾ ਕੌਸ਼ਲ ਸਹਾਇਕ ਸਿੱਧ ਹੈ? ਤਾਂ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਨ ਲਈ ਸੁਣਨ ਤੇ ਸਮਝਣ ਦਾ ਕੌਸ਼ਲ ਜੋ ਹੈ ਉਹ ਸਹਾਇਕ ਸਿੱਧ ਹੁੰਦਾ ਹੈ। ਅਗਲਾ ਪ੍ਰਸ਼ਨ ਮੌਕ ਟੈਸਟ ਨੰਬਰ ਚਾਰ ਦਾ ਦੇਖਦੇ ਹਾਂ ਕਿਹੜਾ ਹੈ। ਭਾਸ਼ਾ ਦਾ ਅਸਲ ਰੂਪ ਕਿੱਥੇ ਨਿਹਿਤ ਹੈ? ਧੁਨੀਆਂ 'ਚ, ਸ਼ਬਦਾਂ 'ਚ, ਵਾਕ 'ਚ, ਅਰਥ 'ਚ। ਭਾਸ਼ਾ ਦਾ ਅਸਲ ਸਰੂਪ ਕਿੱਥੇ ਨਿਹਿਤ ਹੈ? ਚਾਰ ਆਪਸ਼ਨਸ ਨੇ, ਚਾਰਾਂ ਚੋਂ ਇੱਕ ਸਹੀ ਕਲਿੱਕ ਕਰਦੇ ਹਾਂ ਜੀ। ਕਿੱਥੇ ਹੈ ਭਾਸ਼ਾ ਦਾ ਅਸਲ ਸਰੂਪ, ਕਿੱਥੇ ਹੈ ਜੀ?
ਕਿਸੇ ਵੀ ਭਾਸ਼ਾ ਦਾ ਅਸਲ ਸਰੂਪ ਉਸ ਦੀਆਂ ਧੁਨੀਆਂ 'ਚ ਜੋ ਨਿਹਿਤ ਹੁੰਦਾ ਹੈ। ਮੋਕ ਟੈਸਟ ਨੰਬਰ ਚਾਰ ਦਾ ਅਗਲਾ ਪ੍ਰਸ਼ਨ ਦੇਖਦੇ ਹਾਂ। ਸੁਣਨ ਕੌਸ਼ਲ ਦੀ ਸਿੱਖਿਆ ਤੇ ਅਭਿਆਸ ਵਿਦਿਆਰਥੀਆਂ ਵਿੱਚ ਕਿਹੜੀ ਯੋਗਤਾ ਪੈਦਾ ਕਰਦਾ ਹੈ? ਬੌਧਿਕ ਤੇ ਮਾਨਸਿਕ, ਆਰਥਿਕ, ਰਾਜਨੀਤਿਕ ਜਾਂ ਭੌਤਿਕ। ਸੁਣਨ ਕੌਸ਼ਲ ਦੀ ਸਿੱਖਿਆ ਤੇ ਅਭਿਆਸ ਵਿਦਿਆਰਥੀਆਂ ਵਿੱਚ ਕਿਹੜੀ ਯੋਗਤਾ ਪੈਦਾ ਕਰਦਾ ਹੈ? ਬੌਧਿਕ ਤੇ ਮਾਨਸਿਕ, ਆਰਥਿਕ, ਰਾਜਨੀਤਿਕ ਜਾਂ ਭੌਤਿਕ। ਤਾਂ ਇਸ ਦਾ ਸਹੀ ਆਪਸ਼ਨ ਚਾਰਾਂ ਚੋਂ ਇੱਕ ਸਹੀ ਹੈ, ਦੇਖਦੇ ਹਾਂ ਕਿਹੜਾ ਹੈ। ਸੁਣਨ ਕੌਸ਼ਲ ਦਾ ਲਗਾਤਾਰ ਅਭਿਆਸ ਕਰਨ ਦੇ ਨਾਲ ਬੱਚੇ ਵਿੱਚ ਬੌਧਿਕ ਤੇ ਮਾਨਸਿਕ ਵਿਕਾਸ ਹੁੰਦਾ ਹੈ। ਬੱਚਾ ਸੋਚਦਾ ਹੈ, ਸਮਝਦਾ ਹੈ, ਤਾਂ ਉਸ ਵਿੱਚ ਬੌਧਿਕ ਤੇ ਮਾਨਸਿਕ ਵਿਕਾਸ ਹੁੰਦਾ ਹੈ। ਜੇਕਰ ਬੱਚੇ ਨੂੰ ਜਨਮ ਤੋਂ ਹੀ ਸਮਾਜ ਤੋਂ ਵੱਖਰਾ ਕਰ ਦਿੱਤਾ ਜਾਏ ਤਾਂ ਕੀ ਉਹ ਭਾਸ਼ਾ ਸਿੱਖ ਸਕੇਗਾ? ਬਿਲਕੁਲ ਨਹੀਂ। ਸਿਰਫ ਲਿਖ ਸਕੇਗਾ, ਬੋਲ ਸਕੇਗਾ ਜਾਂ ਕੁਝ ਕਿਹਾ ਨਹੀਂ ਜਾ ਸਕਦਾ। ਆਪਾਂ ਬੱਚੇ ਨੂੰ ਜਨਮ ਤੋਂ ਹੀ ਸਮਾਜ ਵਿੱਚ ਨਾ ਰੱਖ ਕੇ ਕਿਸੇ ਵੱਖਰੀ ਜਗ੍ਹਾ 'ਤੇ, ਜਿੱਥੇ ਉਹ ਭਾਸ਼ਾ ਸੁਣ ਹੀ ਨਾ ਸਕੇ, ਉੱਥੇ ਰੱਖ ਦਈਏ ਤਾਂ ਕੀ ਫਿਰ ਉਹ ਭਾਸ਼ਾ ਸੁਣ ਸਕੇਗਾ? ਚਾਰ ਆਪਸ਼ਨਸ ਦਿੱਤੀਆਂ ਨੇ, ਚਾਰਾਂ 'ਚੋਂ ਇੱਕ ਸਹੀ ਆਪਸ਼ਨ ਹੈ ਜੀ। ਤਾਂ ਇਸ ਦਾ ਸਹੀ ਉੱਤਰ ਹੈ ਜੀ ਬਿਲਕੁਲ ਨਹੀਂ, ਕਿਉਂਕਿ ਬੱਚੇ ਨੂੰ ਜੇਕਰ ਅਸੀਂ ਸਮਾਜ ਤੋਂ ਅਲੱਗ ਕਰਦੇ ਹਾਂ ਤਾਂ ਬੱਚੇ ਨੇ ਤਾਂ ਸਮਾਜ ਦੀ ਭਾਸ਼ਾ ਸੁਣੀ ਹੀ ਨਹੀਂ, ਤਾਂ ਬੱਚਾ ਨਕਲ ਰਾਹੀਂ ਸਿੱਖਦਾ ਹੈ। ਜਦੋਂ ਉਸਨੇ ਕੋਈ ਚੀਜ਼ ਸੁਣੀ ਨਹੀਂ ਤਾਂ ਉਸ ਨੂੰ ਸਿੱਖੇਗਾ ਕਿੱਥੋਂ? ਤਾਂ ਭਾਸ਼ਾ ਉਹ ਬਿਲਕੁਲ ਨਹੀਂ ਸਿੱਖ ਸਕਦਾ। ਭਾਸ਼ਾ ਦੀ ਕਾਰਜਸ਼ਾਲਾ ਕਿਸ ਨੂੰ ਕਿਹਾ ਜਾਂਦਾ ਹੈ? ਭਾਸ਼ਾ ਵਿਗਿਆਨ ਨੂੰ, ਸੱਭਿਆਚਾਰਕ ਵਿਭਾਗ ਨੂੰ, ਲਾਇਬ੍ਰੇਰੀ ਨੂੰ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਭਾਸ਼ਾ ਦੀ ਕਾਰਜਸ਼ਾਲਾ ਕਿਸ ਨੂੰ ਕਿਹਾ ਜਾਂਦਾ ਹੈ? ਭਾਸ਼ਾ ਵਿਭਾਗ ਨੂੰ, ਸੱਭਿਆਚਾਰਕ ਵਿਭਾਗ ਨੂੰ, ਲਾਇਬ੍ਰੇਰੀ ਨੂੰ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਸਹੀ ਉੱਤਰ ਦੇਖਦੇ ਹਾਂ ਪ੍ਰਸ਼ਨ ਨੰਬਰ ਤੇਈ ਦਾ। ਭਾਸ਼ਾ ਦੀ ਕਾਰਜਸ਼ਾਲਾ ਕਿਸ ਨੂੰ ਕਿਹਾ ਜਾਂਦਾ ਹੈ ਜੀ? ਲਾਇਬ੍ਰੇਰੀ ਨੂੰ ਕਿਹਾ ਜਾਂਦਾ ਹੈ। ਬਿਲਕੁਲ ਸਹੀ ਉੱਤਰ ਹੈ ਜੀ। ਚੈਨਲ ਦਾ ਉਦੇਸ਼ ਘੱਟ ਸਮੇਂ 'ਚ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀਆਂ ਦੇਣਾ ਹੈ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਬੱਚੇ ਦੀ ਮੌਖਿਕ ਭਾਸ਼ਾ ਦਾ ਸਹੀ ਮੁਲਾਂਕਣ ਕਰਨ ਦਾ ਵਧੀਆ ਤਰੀਕਾ ਕੀ ਹੈ? ਸ਼ਬਦ ਪੜ੍ਹਾਉਣਾ, ਪ੍ਰਸ਼ਨਾਂ ਦਾ ਉੱਤਰ ਪੁੱਛਣਾ, ਸੁਣੇ ਹੋਏ ਨੂੰ ਦੁਹਰਾਉਣ ਲਈ ਕਹਿਣਾ, ਵਿਭਿੰਨ ਸੰਦਰਭ ਵਿੱਚ ਗੱਲਬਾਤ। ਬੱਚੇ ਵਿੱਚ ਮੌਖਿਕ ਭਾਸ਼ਾ ਦਾ ਸਹੀ ਮੁਲਾਂਕਣ ਕਰਨ ਦਾ ਵਧੀਆ ਤਰੀਕਾ ਕੀ ਹੈ?
ਚਾਰ ਆਪਸ਼ਨਸ ਦਿੱਤੇ ਨੇ। ਆਪਾਂ ਦੇਖਣਾ ਹੈ ਕਿ ਬੱਚੇ ਨੇ ਮੌਖਕ ਮੌਖਿਕ ਭਾਸ਼ਾ ਕਿੰਨੀ ਕੁ ਸੁਣ ਕੇ ਸਿੱਖ ਲਈ ਹੈ। ਤਾਂ ਉਸ ਲਈ ਕੀ ਜ਼ਰੂਰੀ ਹੈ? ਅਸੀਂ ਕਿਵੇਂ ਮੁਲਾਂਕਣ ਕਰ ਸਕਦੇ ਹਾਂ? ਵਿਭਿੰਨ ਸੰਦਰਭ ਵਿੱਚ ਗੱਲਬਾਤ ਦਾ ਮੌਕਾ ਦੇ ਕੇ ਅਸੀਂ ਦੇਖ ਸਕਦੇ ਹਾਂ ਕਿ ਬੱਚਾ ਮੌਖਿਕ ਧੁਨੀਆਂ ਜਾਂ ਮੌਖਿਕ ਭਾਸ਼ਾ ਉਚਾਰਨ ਵਿੱਚ ਕਿੰਨਾ ਕੁ ਜੋ ਸਫਲ ਹੋਇਆ ਹੈ। ਹੇਠ ਲਿਖਿਆਂ ਵਿੱਚੋਂ ਕਿਹੜਾ ਵਿਆਪਕ ਸੁਣਨ ਦੀ ਉਦਾਹਰਨ ਹੋ ਸਕਦਾ ਹੈ? ਆਪਣੇ ਦੋਸਤ ਨੂੰ ਉਚਿਤ ਢੰਗ ਨਾਲ ਸੁਣਨਾ, ਜਮਾਤ ਵਿੱਚ ਅਧਿਆਪਕ ਨੂੰ ਧਿਆਨ ਨਾਲ ਸੁਣਨਾ, ਰੇਡੀਓ ਡਰਾਮਾ ਸੁਣਨਾ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਹੇਠ ਲਿਖਿਆਂ ਵਿੱਚੋਂ ਕਿਹੜਾ ਵਿਆਪਕ ਸੁਣਨ ਦੀ ਉਦਾਹਰਨ ਹੋ ਸਕਦਾ ਹੈ? ਚਾਰ ਆਪਸ਼ਨਸ ਨੇ, ਚਾਰਾਂ ਵਿੱਚੋਂ ਇੱਕ ਸਹੀ ਦੇਖਦੇ ਹਾਂ ਆਪਸ਼ਨ ਕਿਹੜਾ ਹੈ। ਤਾਂ ਇਸ ਦਾ ਸਹੀ ਉੱਤਰ ਹੈ, ਵਿਆਪਕ ਸੁਣਨ ਦੀ ਉਦਾਹਰਨ ਹੈ ਜੀ ਰੇਡੀਓ ਤੇ ਡਰਾਮਾ ਸੁਣਨਾ, ਕਿਉਂਕਿ ਜਦੋਂ ਬੱਚਾ ਰੇਡੀਓ ਡਰਾਮਾ ਸੁਣਦਾ ਹੈ ਤਾਂ ਉਸ ਨੂੰ ਸੁਣ ਕੇ ਸਮਝਣ ਦੀ ਕੋਸ਼ਿਸ਼ ਕਰਦਾ ਹੈ। ਸੋ ਇਸ ਤਰ੍ਹਾਂ ਮੋਕ ਟੈਸਟ ਦੀ ਲੜੀ ਪੰਜਾਬੀ PEDAGOGY ਦੀ ਜੋ ਮੈਂ ਇੱਕ ਸ਼ੁਰੂ ਕੀਤੀ ਹੈ, ਉਸ ਵਿੱਚ ਮੋਕ ਟੈਸਟ ਨੰਬਰ ਚਾਰ, ਜਿਸ ਦਾ ਵਿਸ਼ਾ ਸੁਣਨਾ, LISTENING ਸੀ, ਅੱਜ ਮੈਂ ਤੁਹਾਨੂੰ ਕਰਵਾਇਆ। ਵਿਆਕਰਨ ਨਾਲ ਸੰਬੰਧਿਤ ਮੋਕ ਟੈਸਟ ਮੈਂ ਪਹਿਲਾਂ ਕਰਵਾ ਚੁੱਕੀ ਹਾਂ। ਪੰਜਾਬੀ PEDAGOGY ਦੇ ਮੋਕ ਟੈਸਟ PSTET ਇੱਕ ਤੇ ਦੋ ਦੇ ਵਿਦਿਆਰਥੀਆਂ ਲਈ ਸ਼ੁਰੂ ਕੀਤੇ ਹਨ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਹਿਸਟਰੀ, ਪੰਜਾਬੀ, ਸਿਵਿਕਸ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਧੰਨਵਾਦ।